ਜਣੇ ਰਲ ਪਏ, ਦੋ ਪਿੰਡਾਂ, ਜਿਵੇਂ ਤੁਹਾਡਾ ਚੜੱਕਾ ਜਾਂ ਘੋਗੇ ਦੇ, ਇੱਕ ਚੜਕ ਦਾ ਬੰਦਾ, ਘੋਗੇ ਦਾ।
ਹੂੰ।
ਤੇ ਰਾਹ ਦੇ ਵਿੱਚ ਉਦੋਂ ਲੋਕ ਤੁਰ ਕੇ ਆਉਂਦੇ ਸੀ, ਪੁਰਾਣੀ ਗੱਲ ਹੈ। ਰਾਹ 'ਚ ਗੱਲਾਂ ਕਰਦੇ ਆਉਂਦੇ ਆ, ਫਿਰ ਉਹ ਪੁੱਛੀ ਜਾਂਦੇ, ਜਿਹੜਾ ਤੇਰਾ ਕੀ ਨਾਂ, ਤੇਰਾ ਕੀ ਨਾਂ? ਇੱਕ ਬੋਲਿਆ, ਮੇਰਾ ਨਾਂ ਨਾ ਭਲਾ, ਭਲੇ ਕੇ ਪੁੱਛ ਕੇ ਜਿੱਥੋਂ ਮਰਜ਼ੀ ਪਿੰਡ ਚੋਂ ਤੇ ਸਾਡੇ ਘਰੇ ਤੂੰ ਆ ਸਕਦਾ। ਉਹ ਤੇਰਾ ਉਹ ਮੇਰਾ ਨਾਂ ਬੁਰਾ, ਵੀ ਬੁਰਿਆਂ ਦੇ ਪੁੱਛ ਕੇ ਜਦੋਂ ਮਰਜ਼ੀ ਸਾਡੇ ਘਰੇ ਆ ਸਕਦਾ। ਉਹਦਾ ਵੀ ਬੁਰੇ ਦਾ ਕੀ ਮਤਲਬ? ਉਹਦਾ ਮੇਰੇ ਇਹ ਮਤਲਬ ਆ ਵੀ ਮੈਂ ਜਿਹੜਾ ਕਿ ਕਿਸੇ ਦਾ ਬੁਰਾ ਨਾ ਕਰਾਂ, ਮੇਰੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ।
ਹੂੰ।
ਉਹ ਭਲੇ ਨੂੰ ਤੈਨੂੰ ਆਹ ਜਦੋਂ ਕਿ ਮੈਂ ਕਿਸੇ ਦਾ ਭਲਾ ਮਾੜਾ ਮੋਟਾ ਨਾ ਸੋਚਾਂ, ਮਨ 'ਚ ਹੀ ਸੋਚਦਾ, ਮੇਰੇ ਮਨ ਨੂੰ ਫੇਰ ਸ਼ਾਂਤੀ ਆਉਂਦੀ।
ਹੂੰ।
ਚਲੋ ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਮੂਹਰੇ ਇੱਕ ਨਿੱਕੀ ਜਿਹੀ ਝਿੜੀ ਜਿਹੀ ਆਉਂਦੀ, ਉਹਦੇ ਵਿੱਚ ਖੂਹ ਸੀ।
ਅੱਛਾ।
ਉਦੋਂ ਲੋਕਾਂ ਦੇ ਡੋਲ ਰੱਖੇ ਹੁੰਦੇ ਖੂਹਾਂ ਦੇ ਰਾਹੀਗੀਰਾਂ ਨੂੰ ਜਾਣ ਨੂੰ, ਤਾਂ ਪੀਣ ਨੂੰ ਪਾਣੀ, ਇੰਨੇ ਸਾਧਨ ਨਹੀਂ ਹੁੰਦੇ ਸੀ ਪਾਣੀ।
ਹਾਂ। ਹੂੰ।
ਬੁਰੇ ਦੇ ਮਨ 'ਚੋਂ ਬੁਰਾਈ ਉੱਠੀ ਵੀ ਪਾਣੀ ਪੀਏ ਤੇ ਨਾਲੇ ਇਹਨੂੰ ਖੂਹ ਸੁੱਟ ਦਿਆਂਗੇ।
ਹਾਂ।
ਉਹ ਭਲੇ ਨੂੰ ਆਂਹਦਾ ਵੀ ਖਿੱਚ ਡੋਲ। ਭਲੇ ਨੇ ਡੋਲ ਖਿੱਚਿਆ ਤੇ ਉਹਨੂੰ ਪਾਣੀ ਪਿਆਤਾ।
ਹੂੰ। ਹੂੰ।
ਜਦੋਂ ਭਲਾ ਪਾਣੀ ਪੀਣ ਲੱਗਾ, ਉਹਨੇ ਡੋਲ ਭੁੰਜੇ ਲਾ ਕੇ ਤੇ ਉਹਦੇ ਚੱਡਿਆਂ 'ਚ ਹੱਥ ਪਾ ਕੇ ਤੇ ਉਹਨੂੰ ਖੂਹ 'ਚ ਸੁੱਟਣ ਲੱਗਾ।
ਹੂੰ।
ਉਹ ਆਂਹਦਾ, ਇਹ ਕੀ ਕਰਦਾ? ਉਹ ਮੈਨੂੰ ਪਾਣੀ ਪਿਆ ਤੂੰ। ਉਹੀ ਕੰਮ ਆਂਹਦਾ ਵੀ ਮੈਂ ਤਾਂ ਬੁਰੇ ਕੀਤੇ ਬਿਨਾਂ ਹੁਣ ਰਹਿ ਨਹੀਂ ਸਕਦਾ, ਤੈਨੂੰ ਖੂਹ ਸੁੱਟਣਾ ਹੀ ਸੁੱਟਣਾ। ਚਲੋ ਉਹਨੇ ਸੁੱਟਤਾ, ਸੁੱਟ ਕੇ ਤੁਰ ਗਿਆ। ਦਿਨ ਸੀਗਾ ਛੋਟਾ ਜਿਹਾ। ਉਹਨੇ ਲੋਕਾਂ ਨੂੰ ਜਿਹੜਾ ਕੋਈ ਪੈੜ ਚਾਲ ਸੁਣੇ, ਲੋਕਾਂ ਨੂੰ ਆਵਾਜ਼ ਮਾਰੇ, ਓਏ ਮੈਨੂੰ ਕੱਢ ਜੋ, ਮੈਨੂੰ ਐ ਖੂਹ ਸੁੱਟ ਗਿਆ। ਲੋਕ ਡਰ ਕੇ ਭੱਜਿਆ ਕਰਨ ਵੀ ਇੱਥੇ ਭੂਤ ਆ, ਭੂਤ ਆ। ਰਾਤ ਪੈ ਗਈ, ਖੂਹ ਦੇ ਉੱਤੇ ਪਿੱਪਲ ਬਹੁਤ ਭਾਰਾ ਸੀ। ਉਹ ਪਿੱਪਲ ਦਾ ਤਣਾ ਜਮਾਂ ਪਾਣੀ ਦੇ ਬਰਾਬਰ ਗਿਆ ਸੀ ਤੇ ਉਹਨੇ ਵੀ ਰਾਤ ਨੂੰ ਉਹ ਤਣੇ ਦੇ ਉੱਤੇ ਬਹਿ ਗਿਆ ਤੇ ਉਹ ਰਾਤ ਉਹਨੇ ਕਿਹਾ ਵੀ ਐਂ ਰਾਤ ਕੱਢ ਲੈਂਦੇ ਆ। ਦਿਓ ਤੇ ਸੱਪ ਦਾ ਦੋਸਤੀ ਸੀ। ਜਦੋਂ ਰਾਤ ਨੂੰ ਉਹ ਨਿਕਲਦੇ ਸੀਗੇ ਆਪਦੇ ਸ਼ਿਕਾਰ ਨੂੰ ਤੇ ਉਹ ਖੂਹ ਤੇ ਬਹਿ ਕੇ ਦੁੱਖ ਸੁੱਖ ਕਰਦੇ ਹੁੰਦੇ ਸੀ।
ਹੂੰ।
ਦਿਓ ਨੂੰ ਸੱਪਾਂ ਦਾ ਵੀ ਚੱਲ ਹੁਣ ਤਾਂ ਆਪਾਂ ਗੱਲਾਂ ਬਾਤਾਂ ਕਰੀ ਜਾਂਦੇ ਹਾਂ, ਤੇਰੀ ਰਾਤ ਕਿਵੇਂ ਲੰਘਦੀ ਆ? ਉਹ ਤਾਂ ਮੈਂ ਤਾਂ ਆਪਦਾ ਸ਼ਿਕਾਰ ਕਰ ਲਿਆ, ਮੈਂ ਰਾਜੇ ਦੀ ਕੁੜੀ ਕੱਢ ਲਿਆ ਤੇ ਮੈਂ ਤਾਂ ਉੱਥੇ ਉਹਦੇ ਨਾਲ ਪ੍ਰੇਮ ਪਿਆਰ ਕਰਕੇ ਤੇ ਵਧੀਆ ਆਪਦੀ ਜ਼ਿੰਦਗੀ ਕੱਢਦਾ।
ਹੂੰ।
ਸੱਪ ਨੂੰ ਆਂਹਦਾ, ਤੈਨੂੰ ਤੂੰ ਕਿਵੇਂ ਕੱਢਦਾ? ਆਂਹਦਾ ਮੈਂ ਤਾਂ ਮੇਰੇ ਤਾਂ ਮਾਇਆ ਖੁੱਡ 'ਚ, ਇੱਥੋਂ ਮੈਂ ਆਪਦਾ ਖਾਣਾ ਪੀਣਾ ਭੋਜਨ ਖਾ ਗਿਆ, ਮੈਂ ਉਹ 'ਚ ਜਾਣਾ, ਬਰਮੀ ਵੇਚਦੀ 'ਚ ਵਿੱਚ ਵੜ ਜਾਣਾ ਤੇ ਮਾਇਆ ਹੀਰੇ ਜਵਾਹਰਾਤ ਤੇ ਲਟ ਜਾਣਾ। ਫਿਰ ਉਹ ਸੱਪਾਂ ਦਾ ਬਾਈ ਚਾਂਸ ਤੈਨੂੰ ਕੋਈ ਮਾਰਨਾ ਚਾਹਵੇ,
ਹੂੰ।
ਤੇਰੀ ਮੌਤ ਕਿਵੇਂ ਹੋ ਸਕਦੀ ਹੈ? ਉਹਦਾ ਮੇਰੀ ਮੌਤ ਕੋਈ ਕਰ ਹੀ ਨਹੀਂ ਸਕਦਾ।
ਹੂੰ।
ਉਹਦਾ ਬਾਈ ਚਾਂਸ ਕੋਈ ਵਿਧ ਬਣ ਜੇ, ਵਿਧ ਤਾਂ ਕੋਈ ਨਾ ਕੋਈ ਹੁੰਦੀ ਹੈ।
ਹੂੰ। ਹਾਂ।
ਉਹਦਾ ਮੇਰੀ ਤਾਂ ਵਿਧ ਇਹੀ ਹੈ ਮਾਰਨ ਦੀ, ਪੁੜੇ ਦੀ ਬਾ ਵਗਦੀ ਹੋਵੇ, ਤੌੜੇ ਦਾ ਟ- ਠੀਕਰਾ ਹੋਵੇ, ਉਹਦੇ ਵਿੱਚ ਗੰਦ ਰੱਖਿਆ ਹੋਵੇ ਤੇ ਮੇਰੇ ਝੁੱਗੀ ਵੱਲ ਨੂੰ ਉਹ ਧੂੰਆਂ ਮੇਰੀ ਝੁੱਗੀ ਵਿੱਚ ਵੜੇ ਤੇ ਉਹਦੀ ਬੋ ਨਾਲ ਮੈਂ ਸੌ ਸੌ ਮੀਲ ਨਹੀਂ ਰਹਿੰਦਾ। ਤੇ ਸੱਪ ਨਾ ਤੇਰਾ ਮੇਰੇ ਤਾਂ ਦਾ ਮੈਨੂੰ ਤਾਂ ਹੀ ਮਾਰ ਸਕਦਾ ਜਾਂ ਮਾਇਆ ਮੇਰੀ ਖੁੱਡ ਚੋਂ ਕੱਢ ਸਕਦਾ। ਕਾਲੇ ਬੱਕਰੇ ਦਾ ਭੇਟਾ ਦੇ ਕੇ ਤੇ ਉਹਦਾ ਖੂਨ ਮੇਰੀ ਬਣਵੀਂ ਵਿੱਚ ਪਾ ਦੇਵੇ, ਜਦੋਂ ਤੁਪਕਾ ਡਿੱਗ ਪਿਆ ਮੇਰੇ ਤੇ ਤੇ ਮੇਰੀ ਮਾਇਆ ਤੇ, ਮੈਂ ਸੌ ਸੌ ਮੀਲ ਤਾਈਂ ਰਹਿੰਦਾ, ਉਹ ਸਭ ਕੁਛ ਛੱਡ ਕੇ ਭੱਜ ਗਿਆ। ਉਹਨੇ ਕਿਹਾ ਵੀ ਗੱਲਾਂ ਤਾਂ ਭਲੇ ਕਿਹਾ ਮਤਲਬ ਦੀਆਂ ਵੀ ਇਹ ਕਿਤੇ ਕੰਮ ਦੇਣਗੀਆਂ। ਦੂਜੇ ਦਿਨ ਦਿਨ ਚੜ੍ਹਿਆ ਤੇ ਲੋਕ ਆਉਣ ਜਾਣ ਲੱਗ ਗਏ, ਲੰਘਣ ਲੱਗ ਗਏ। ਉਹਨੇ ਬਾਜਾ ਬੂਜਾ ਮਾਰ ਕੇ ਤੇ ਲੋਕਾਂ ਨੇ ਉਹਨੂੰ ਬਾਹਰ ਕੱਢਤਾ ਤੇ ਨਾਲੇ ਉਹਦਾ ਮੇਰੇ ਨਾਲ ਇਹ ਹੋਈ ਕਰ ਤੇ ਚਲੋ ਉਹ ਤੁਰ ਪਿਆ ਆਪਦੇ ਪਿੰਡ ਵੱਲ ਨੂੰ। ਪਿੰਡ ਵੱਲ ਨੂੰ ਤੁਰ ਪਿਆ ਤੇ ਰਾਹ ਦੇ ਵਿੱਚ ਰਾਜੇ ਦਾ ਰਾਜ ਸੀਗਾ, ਪਿੰਡ ਉਹਦਾ ਦੂਰ ਸੀਗਾ। ਉੱਥੇ ਲੋਕ ਰਾਜੇ ਦੇ ਲੜਾਈ ਢੰਡੋਰਾ ਪਿੱਟਣ ਵੀ ਜਿਹੜਾ ਕੋਈ ਰਾਜੇ ਦੀ ਕੁੜੀ ਨੂੰ ਕੱਢ ਲੱਭ ਕੇ ਲਿਆਊਗਾ, ਉਹਦੇ ਨਾਲ ਵਿਆਹ ਕਰ ਦਿੱਤਾ ਉਹ ਰਾਜੇ ਦੀ ਕੁੜੀ ਦਾ, ਜਿਹੜਾ ਕੋਈ ਲਿਆਊਗਾ। ਉਹਨੇ ਕਿਹਾ ਭੈਣ ਦੀ ਨਾਲ ਫਿਰ ਰਾਜੇ ਦੀ ਕੁੜੀ, ਇਹੀ ਰਾਜੇ ਦੀ ਕੁੜੀ ਲੈ ਗਿਆ ਦਿਓ ਕੱਢ ਕੇ ਤੇ ਚੱਲ ਗਏ ਆਪਾਂ ਨੂੰ ਰਾਜੇ ਦੇ ਦਰਬਾਰ 'ਚ। ਜਾ ਵੜਿਆ, ਪਹਿਰੇਦਾਰ ਖੜੇ ਸੀਗੇ, ਉਹਨਾਂ ਨਾਲ ਗੱਲ ਕੀਤੀ ਵੀ ਐਂ ਕਰਕੇ ਮੈਂ ਲਿਆ ਸਕਦਾ ਰਾਜੇ ਦੀ ਕੁੜੀ ਨੂੰ। ਪਰ ਉਹਨਾਂ ਨੇ ਫਿਰ ਪਹਿਰੇਦਾਰਾਂ ਨੇ ਗਾਂਹ ਆਪਦੇ ਉਤਲੇ ਅਫਸਰਾਂ ਨੂੰ ਦੱਸਿਆ, ਉੱਥੋਂ ਵਜ਼ੀਰਾਂ ਤੇ ਗੱਲ ਜਾ ਵੜੀ। ਵਜ਼ੀਰਾਂ ਨੇ ਰਾਜੇ ਨਾਲ ਗੱਲ ਕੀਤੀ, ਜਾਣੀ ਰਾਜੇ ਕੋਲੇ ਲੈ ਗਏ, ਰਾਜੇ ਤੇ ਰਾਣੀ ਕੋਲੇ ਉਹ ਬੰਦੇ ਨੂੰ, ਭਲੇ ਨੂੰ। ਉਹਨੇ ਲਿਆ, ਉਹਦਾ ਹਾਂ ਮੈਂ ਲਿਆਉਂਗਾ, ਪਰ ਮੈਂ ਲੈ ਕੇ ਲਊਂਗਾ, ਜੇ ਮੈਂ ਲਿਆਵਾਂ ਤੇ ਤੁਹਾਨੂੰ ਕੁੜੀ ਦਾ ਕੁੜੀ ਦਾ ਵਿਆਹ ਮੇਰੇ ਨਾਲ ਕਰਨਾ ਪਊ,
ਹੂੰ।
ਉਹ ਸਾਨੂੰ ਮਨਜ਼ੂਰ ਹੈ ਤੇ ਉਹਦਾ ਟਾਈਮ ਲੱਗ ਜਾਊਗਾ। ਉਹਨੇ ਕੋਈ ਅੱਗੇ ਵੀ ਛੇ ਮਹੀਨੇ ਹੋਈ ਗਏ ਆ, ਜੇ ਦਸ ਦਿਨ ਹੋਰ ਲੰਘ ਜਾਣਗੇ ਫਿਰ ਕੀ। ਉਹ ਆ ਗਿਆ ਉਹ ਖੂਹ ਤੇ, ਤੇ ਉਹ ਖੂਹ ਤੇ ਸੇਧ ਨੂੰ ਜਿਵੇਂ ਉਹਨੇ ਗੱਲਾਂ ਕੀਤੀ ਵੀ ਉੱਥੇ ਮੇਰੀ ਝਿੜੀ ਆ, ਉੱਥੇ ਮੈਂ ਰਹਿਣਾ।
ਹੂੰ।
ਪੁਰੇ ਦੀ ਬਾਹ ਵਗਦੀ, ਉਹ ਠੀਕ ਰੱਖਦੇ ਗੰਦ ਪਾ ਕੇ ਜਦੋਂ ਤੁਰਿਆ ਉਧਰ ਨੂੰ, ਜੋ ਚੀਕਾਂ ਮਾਰਦਾ ਭੱਜ ਤੁਰਿਆ, ਫਿਰ ਇਹ ਮਗਰ ਜੇ ਪੂਰਾ ਤੇਜ਼ ਹੋ ਕੇ ਭੱਜਿਆ ਉਹਦੇ, ਜੋ ਬਹੁਤ ਦੂਰ ਉੱਠ ਗਿਆ।
ਹੂੰ।
ਤੇ ਝਿੜੀ 'ਚ ਵੜ ਗਿਆ। ਉਹ ਰਾਜੇ ਦੀ ਕੁੜੀ ਨੂੰ ਆਂਹਦਾ ਵੀ ਮੈਂ ਤੈਨੂੰ ਲੈਣ ਆਇਆ ਤੇ ਤਿਆਰ ਹੋ ਜਾ।
ਹੂੰ।
ਉਹ ਆਂਹਦੀ ਤੂੰ ਬਾਹਰ ਉੱਠ ਜਾ, ਮੈਨੂੰ ਕੁਛ ਨਹੀਂ ਕਹਿਣਾ, ਤੈਨੂੰ ਖਾ ਜੂਗਾ, ਦਿਆਊ ਦੀ ਝਿੜੀ ਆ ਇਹ, ਉਹਦਾ ਮੈਨੂੰ ਪਤਾ, ਮੈਂ ਤੇਰੇ ਮਾਂ ਪਿਓ ਕੋਲ ਹੋ ਕੇ ਆਇਆ, ਤੈਨੂੰ ਮੈਂ ਲੈ ਕੇ ਜਾਣਾ, ਵੀ ਦਾਦਾ ਤਿਆਰ ਹੋ ਘਰੇ।
ਹੂੰ।
ਤਾਂ ਠੀਕ ਉਹ ਤਿਆਰ ਹੋ ਕੇ ਲੈ ਗਿਆ। ਫੇਰ ਜਾਣੀ ਕਿ ਉਹ ਥੋੜ੍ਹਾ ਜਿਹਾ ਮੁੱਕਰਨ ਲੱਗੇ। ਫਿਰ ਇਹਨੇ ਉਹ ਰਾ- ਰਾਣੀ ਵੀ ਆਂਦੀ ਤਾਂ ਅਨਪੜ੍ਹ ਜਿਹਾ ਬੰਦਾ, ਪ- ਪਾਗਲ ਬੰਦਾ, ਕੀ ਇਹਨੂੰ ਮੇਰੀ ਕੁੜੀ ਵਿਆਹਾਂ, ਕੀ ਲੋਕ ਕਹਿਣਗੇ।
ਹੂੰ। ਹੂੰ।
ਵਜ਼ੀਰਾਂ ਦਾ ਇਹਨੇ ਐਂ ਤਾਂ ਮਗਰੋਂ ਲਹਿਣਾ ਨੀਗਾ, ਆਪਾਂ ਝੂਠੇ ਪਾਵਾਂਗੇ। ਵਜ਼ੀਰ ਹੀਰੇ ਜਵਾਹਰ ਚੱਕ ਲਿਆ।
ਅੱਛਾ।
ਹਾਂ, ਜੇ ਤੇਰੇ ਕੋਲ ਇਹ ਹੋਣਗੇ ਜਾਂ ਤੂੰ ਲਿਆ ਸਕਦਾ ਹੈ, ਤੇ ਫੇਰ ਤੇਰਾ ਰਾਜੇ ਦੀ ਕੁੜੀ ਨਾਲ ਵਿਆਹ ਹੋ ਜਾਊਗਾ, ਉਹਦਾ ਮੈਂ ਲਿਆ ਸਕਦਾ।
ਹਾਂ।
ਉਹ ਐਵੇਂ ਲਿਆ, ਭਾਵੇਂ ਮਹੀਨੇ ਨੂੰ ਆ ਜਾ ਤੇ ਭਾਵੇਂ ਦਸ ਦਿਨਾਂ ਜਾਂ ਭਾਵੇਂ ਦੋ ਦਿਨਾਂ ਚ ਆ ਜਾ। ਉਹ ਗਿਆ, ਉਹਨੇ ਬੱਕਰਾ ਲਿਆ ਕਾਲਾ ਤੇ ਸੱਪ ਦੀ ਬਰਮੀ ਚ ਜਦੋਂ ਸਿੱਟਿਆ ਖੂਨ, ਸੱਪ ਛਾਲਾਂ ਮਾਰ ਕੇ ਭੱਜ ਗਿਆ ਤੇ ਮਾਇਆ ਦੀਆਂ ਦੋ ਤਿੰਨ ਖੱਚਰਾਂ ਭਰ ਕੇ ਲੈ ਗਿਆ ਤੇ ਜਾ ਕੇ ਟ- ਖੜਿਆਤੀਆਂ। ਵਜ਼ੀਰ ਰਾਜੇ ਨੂੰ ਆਂਹਦੇ, ਇੰਨਾ ਤਾਂ ਆਪਣੇ ਖਜ਼ਾਨੇ 'ਚ ਮਾਇਆ ਹੀਰੇ ਜਵਾਹਰ ਨਹੀਂ ਜਿਹਨੇ ਇਹ ਲਿਆ, ਤੇ ਹੁਣ ਤਾਂ ਕੁੜੀ ਵਿਆਹੁਣੀ ਪਊ।
ਹੂੰ।
ਚਲੋ ਜੀ, ਕੁੜੀ ਵਿਆਹਤੀ। ਰਾਜਾ ਆਂਹਦਾ ਵੀ ਹਜੇ ਮੈਂ ਤੋਰਨੀ। ਤੇ ਚੱਲ ਉਹ ਰਾਜੇ ਦੇ ਘਰੇ ਵਿਆਹ ਸੀ, ਸ਼ਹਿਰ 'ਚ ਗੇੜਾ ਗੂੜਾ ਦੇਣ ਹੁਣ ਜਾਣ ਲੱਗ ਗਿਆ ਵੀ ਰਾਜੇ ਦਾ ਜਵਾਈ ਆ। ਉਹ ਜਿਹਨੇ ਖੂਹ ਸੁੱਟਿਆ ਸੀਗਾ ਉਹ ਮਿਲ ਪਿਆ ਬੁਰਾ। ਉਹ ਕਹਿੰਦਾ ਤੂੰ ਬੜਾ ਬਣਿਆ ਤਣਿਆ ਫਿਰਦਾ ਸਾਲਿਆ, ਮੈਂ ਤੈਨੂੰ ਖੂਹ ਸੁੱਟ ਕੇ ਆਇਆ ਸੀਗਾ। ਉਹਦਾ ਸਾਲਿਆ ਫਿਰ ਪਰਮਾਤਮਾ ਭਲੇ ਦਾ ਭਲਾ ਹੀ ਕਰਦਾ ਹੁੰਦਾ, ਤੇ ਮੈਂ ਤਾਂ ਹੁਣ ਰਾਜੇ ਦੀ ਕੁੜੀ ਨਾਲ ਵਿਆਹਿਆ।
ਹੂੰ। ਹਾਂ।
ਉਹਨੇ ਕਿਹਾ ਸਾਲਾ ਮੇਰਾ, ਮੈਂ ਤਾਂ ਮਾਰਿਆ ਸੀ ਤੇ ਰਾਜੇ ਦੀ ਕੁੜੀ ਨਾਲ ਵਿਆਹ ਗਿਆ। ਵੀ ਹੁਣ ਕੋਈ ਸਕੀਮ ਸੋਚ ਕੇ ਤੇ ਰਾਜੇ ਦੇ ਘਰੋਂ ਕਢਾਈਏ ਇਹਨੂੰ।
ਹੂੰ।
ਉਹ ਬੁਰਾ ਹੌਲੀ ਹੌਲੀ ਰਾਜੇ ਦੇ ਮਹਿਲ ਦੇ ਨੇੜੇ ਜਾ ਵੜਿਆ। ਜਿਹੜੇ ਉੱਥੇ ਪਹਿਰੇਦਾਰ ਖੜੇ ਸੀਗੇ ਰਾਜੇ ਦੇ ਮਹਿਲ ਦੇ ਮੂਹਰੇ, ਉਹਨਾਂ ਨੂੰ ਆਂਹਦਾ, ਉਹ ਯਾਰ ਲੋਕ ਡਰਦੇ ਨਹੀਂ ਆਂਦੇ ਤੇ ਬਾਹਰ ਲੋਕ ਰਾਜੇ ਦੀ ਬਹੁਤ ਨਿੰਦਿਆ ਕਰੀ ਜਾਂਦੇ ਵੀ ਇੱਕ ਨੰਗ ਨੂੰ ਪਾਗਲ ਬੰਦੇ ਨੂੰ ਕੁੜੀ ਵਿਆਹਤੀ ਰਾਜੇ ਨੇ।
ਹੂੰ।
ਚਲੋ ਗੱਲ ਹੁੰਦੀ ਹੁੰਦੀ ਰਾਜੇ ਤੇ ਪਹੁੰਚਾਤੀ, ਰਾਣੀ ਤੇ ਪਹੁੰਚਾਤੀ ਤੇ ਵਜ਼ੀਰਾਂ ਵਜ਼ੀਰਾਂ ਤੇ ਪਹੁੰਚਾਤੀ। ਉਹ ਆਂਹਦੇ ਵੀ ਗੱਲ ਤਾਂ ਠੀਕ ਹੈ। ਫਿਰ ਇਹਨੇ ਉਹ ਸਟੋਰੀ ਦੱਸੀ ਜਾਂਦਾ ਵੀ ਉਹ ਤਾਂ ਬੰਦਾ ਬੁਰਾ ਬੁਰਾ ਹੀ ਕਰਦਾ ਉਹ, ਮੈਨੂੰ ਉਹਨੇ ਖੂਹ ਸੁੱਟਿਆ ਹੁੰਦਾ ਸੀ। ਇਹ ਫਿਰ ਗੁਣ ਸਾਰੇ ਮੈਨੂੰ ਖੂਹ 'ਚੋਂ ਮਿਲੇ ਸੀਗੇ। ਮੇਰੇ ਕੋਲ ਹੁਣ ਮਾਇਆ ਵੀ ਤੁਹਾਨੂੰ ਕਿੰਨੀ ਲਿਆਤੀ ਆ, ਤੁਹਾਡੀ ਕੁੜੀ ਵੀ ਲਿਆਤੀ ਸੀ। ਉਹਦਾ ਜੇ ਤੁਹਾਡੇ ਇੱਥੇ ਆ ਗਿਆ, ਤੁਹਾਨੂੰ ਵੀ ਉਹ ਮਰਾ ਤੁਹਾਡਾ ਬੁਰਾ ਕਰ ਸਕਦਾ ਵਿੱਚ। ਰਾਜਾ ਦਾ ਫਿਰ ਇਹੋ ਜਿਹੇ ਬੰਦੇ ਦਾ ਕੇਸ ਕਰੋ। ਵਜ਼ੀਰਾਂ ਦੇ ਵੀ ਹਾਂ ਫੜੋ ਇਹਨੂੰ, ਫੜ ਲਓ ਬੁਰੇ ਨੂੰ। ਤੇ ਪਰ ਉਹਦਾ ਮੇਰੀ ਸ਼ਰਤ ਇੱਕ ਹੈ, ਕੇਸ ਮੈਂ ਅਦਾਲਤ ਮੈਂ ਲਾਇਆ ਕਰਨੀ ਹੈ ਇੱਥੇ।
ਵੀ ਮ- ਮੈਂ ਸਜ਼ਾ ਦੇਊਂਗਾ ਇਹਨੂੰ। ਰਾਜਾ, ਤੂੰ ਮੇਰਾ ਜਵਾਈ ਹੈ, ਤੂੰ ਲਾ ਲਾ ਅਦਾਲਤ, ਤੂੰ ਸਜ਼ਾ ਦੇ ਦੇ। ਜਦੋਂ ਦੋ ਤਿੰਨ ਤਰੀਕਾਂ ਪਈਆਂ, ਚੌਥੀ ਕੁ ਤਰੀਕ ਨਿਆਂ ਸੁਣਾਤਾ ਵੀ ਫਲਾਣੇ ਥਾਂ ਖੂਹ ਆ, ਇਹਦੀਆਂ ਲੱਤਾਂ ਬਾਹਾਂ ਬੰਨ੍ਹ ਕੇ ਉਹ ਛੱਡ ਦਿਓ। ਚਲੋ ਉਹਨੇ ਫੜਿਆ ਤੇ ਉਥੋਂ ਦਾ ਉਹਨੇ ਲੱਤਾਂ ਬਾਹਾਂ ਬੰਨ੍ਹਿਆ ਖੂਹ ਕੋਲੇ, ਆਂਹਦਾ ਜਰਾ ਆਉਣਾ ਕਰੋ, ਮੈਨੂੰ ਖੂਹ ਛੱਡ ਦੇ ਦੇਂਗੇ, ਮੇਰੇ ਹੱਥ ਪੈਰ ਖੋਲ੍ਹ ਦਿਓ ਤੇ ਚੱਲ ਮੈਂ ਸੌਖਾ ਕੋਈ ਉੱਥੇ ਕਿਵੇਂ ਮੇਰੀ ਜੂਨ ਹੋਵੇ, ਵੀ ਬੰਨੇ ਬਣਾਈ ਦੀ ਮੌਤ ਨਾ ਹੋਵੇ। ਉਹਨਾਂ ਨੇ ਇਹ ਸਿੱਟਣ ਗਏ ਸੀਗੇ ਫੌਜੀ ਮੁੰਡੇ, ਉਹਨਾਂ ਨੇ ਉਹਦੇ ਹੱਥ ਪੈਰ ਖੋਲ੍ਹ ਤੇ ਤੇ ਖੂਹ ਛੱਡ ਦਿੱਤਾ। ਉਹਦੇ ਕੋਲ ਨਿਕਲਣਾ ਹੋਇਆ ਤੇ ਉਹ ਵੀ ਤਣੇ ਤੇ ਬਹਿ ਗਿਆ। ਉਹ ਸੱਪ ਤੇ ਦਿਓ ਫੇਰ ਆ ਗਏ। ਉਹਨੇ ਭੈਣ ਦੀ ਲੰਨ ਅੱਗੇ ਖਣੀ ਕਿਹੜਾ ਗੱਲਾਂ ਆਪਣੀਆਂ ਸੁਣ ਗਿਆ ਤੇ ਆਪਣਾ ਸਭ ਕੁਝ ਖੋਹ ਲਿਆ ਤੇ ਹੁਣ ਨਾ ਕੋਈ ਆਸੇ ਪਾਸੇ ਹੋਵੇ। ਦਿਓ ਨੂੰ ਸੱਪ ਆਉਂਦਾ, ਕਹਿੰਦਾ ਜਿਹੜਾ ਖੂਹ 'ਚ ਵੀ ਆ। ਉਹਦਾ ਖੂਹ 'ਚ ਤਾਂ ਕੌਣ ਹੋਊਗਾ? ਆਂਹਦਾ ਨਹੀਂ, ਕੇਰਾਂ ਝਾਤੀ ਮਾਰ। ਜਦੋਂ ਵੇਖਿਆ, ਉਹਦਾ ਹੀ ਭੈਣ ਦੀ ਲੰਨ ਫੜ ਲਿਆ ਚੋਰ ਆਪਣਾ ਪਹਿਲਾਂ। ਆਂਹਦਾ ਅੱਗੇ ਵੀ ਆਪਣੀ ਇਹਨੀ ਸੀੜ ਕੇ ਖੂਹ ਬੈਠਾ ਤਣੇ ਦੇ ਉੱਤੇ। ਸੱਪਾਂ ਦਾ ਫਿਰ ਮਾਰ ਝੁੱਟ ਲਿਆ ਕੱਢ ਕੇ ਬਾਹਰ। ਉਹ ਦਿਓ ਨੇ ਜਿਹੜਾ ਉਹਦਾ ਖੂਨ ਪੀਣਾ ਸੀ ਉਹ ਪੀ ਲਿਆ, ਮੁੜ ਕੇ ਸੱਪ ਨੇ ਡੰਗ ਡੁੰਗ ਮਾਰੇ। ਜਾਂਦੇ ਬੁਰੇ ਦਾ ਭਲਾ, ਉਹ ਮਰ ਗਿਆ ਬੰਦਾ। ਕਰ ਭਲਾ ਹੋ ਭਲਾ, ਬੁਰੇ ਦਾ ਬੁਰਾ।
ਠੀਕ।